ਸਭ ਤੋਂ ਵੱਡਾ ਚਵਲ ਮੈਂ ਜਿਹਦੇ ਖੇਤ ਦੇ ਵਿੱਚ ਇੱਕ ਵੀ ਦਰੱਖਤ ਹੈ ਨਹੀਂ। ਵਿਗਿਆਨੀਆਂ ਦੇ ਹਿਸਾਬ ਨਾਲ ਆਹ ਸਾਲ ਪਿਛਲੇ 2000 ਸਾਲਾਂ ਨਾਲੋਂ ਸਭ ਤੋਂ ਜ਼ਿਆਦਾ ਗਰਮ ਸਾਲ ਆ ਦੋਸਤੋ। 2024 ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ 48 ਤੋਂ 49 ਡਿਗਰੀ ਟੈਂਪਰੇਚਰ ਰਿਕਾਰਡ ਆ ਦੋਸਤੋ। ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ 56 ਡਿਗਰੀ ਟੈਂਪਰੇਚਰ ਹੋ ਸਕਦਾ। ਤਾਂ ਦੋਸਤੋ, ਆਖਿਰਕਾਰ ਆਪਾਂ ਗਰਮੀ ਤੋਂ ਬਚਣ ਵਾਸਤੇ ਕੀ ਕਰੀਏ ਤਾਂ ਜੋ ਆਉਣ ਵਾਲੇ ਸਾਲਾਂ ਦੇ ਵਿੱਚ ਗਰਮੀ ਘਟੇ ਤੇ ਠੰਡਕ ਵਧੇ, ਇਹੋ ਜਿਹਾ ਕੀ ਕਰੀਏ? ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਣੇ ਘਰਾਂ ਦੇ ਉੱਪਰ ਵਾਈਟ ਕਲਰ ਕਰਨਾ ਸਟਾਰਟ ਕਰ ਦਿਓ ਦੋਸਤੋ। ਦੋਸਤੋ, ਹੋਰ ਕਲਰ ਬਿਲਕੁਲ ਵੀ ਨਾ ਕਰੋ, ਸਿਰਫ ਤੋਂ ਸਿਰਫ ਆਪਣੇ ਘਰ ਨੂੰ ਵਾਈਟ ਕਲਰ ਕਰੋ, ਕਿਉਂਕਿ ਦੋਸਤੋ ਬਾਕੀ ਕਲਰ ਸੂਰਜ ਦੀ ਗਰਮੀ ਨੂੰ ਅਬਜ਼ਰਵ ਕਰਦੇ ਨੇ। ਕੱਲਾ ਵਾਈਟ ਕਲਰ ਆ ਜਿਹੜਾ ਸੂਰਜ ਦੀਆਂ ਕਿਰਨਾਂ ਨੂੰ ਬੈਕ ਮੋੜਦਾ ਤੇ ਤੁਹਾਡਾ ਘਰ ਠੰਡਾ ਰੱਖਦਾ। ਇਸ ਕਰਕੇ ਘਰ ਦੀ ਛੱਤ ਉੱਪਰ ਖਾਸ ਕਰਕੇ ਤੁਸੀਂ ਵਾਈਟ ਕਲਰ ਕਰਨਾ ਤੇ ਕੋਸ਼ਿਸ਼ ਹੋ ਸਕੇ ਤਾਂ ਤੁਸੀਂ ਪੂਰਾ ਘਰ ਹੀ ਵਾਈਟ ਕਲਰ ਕਰਨਾ, ਤੇ ਜਿਸ ਕਾਰਨ ਗਰਮੀ ਵੀ ਘੱਟ ਲੱਗਦੀ। ਤੇ ਦੋਸਤੋ, 3 ਤੋਂ 4 ਡਿਗਰੀ ਟੈਂਪਰੇਚਰ ਦਾ ਫਰਕ ਪੈ ਜਾਊਗਾ ਵਾਈਟ ਕਲਰ ਕਰਨ ਨਾਲ, ਕੰਧਾਂ ਤੇ ਵਾਈਟ ਕਲਰ ਕਰਨ ਨਾਲ। ਤੇ ਦੋਸਤੋ, ਦੂਜੀ ਗੱਲ, ਸਭ ਤੋਂ ਵੱਡਾ ਚਵਲ ਮੈਂ ਜਿਹਦੇ ਖੇਤ ਦੇ ਵਿੱਚ ਇੱਕ ਵੀ ਦਰੱਖਤ ਹੈ ਨਹੀਂ। ਮੇਰੇ ਘਰੇ ਜ਼ਰੂਰ ਦਰੱਖਤ ਹੈਗੇ ਨੇ, ਪਰ ਮੇਰੇ ਖੇਤ ਦੇ ਵਿੱਚ ਇੱਕ ਵੀ ਦਰੱਖਤ ਹੈ ਨਹੀਂ। ਉਸ ਤੋਂ ਵੱਡੇ ਚਵਲ ਤੁਸੀਂ ਜਿਹੜੇ ਦਰੱਖਤ ਲੱਗੇ ਲਗਾਏ ਪੱਟ ਰਹੇ ਹੋ, ਤੇ ਉਸ ਤੋਂ ਵੱਡੀ ਚਵਲ ਸਰਕਾਰ ਜਿਹੜੀ ਸੜਕਾਂ ਦੇ ਬਹਾਨੇ ਬਹੁਤ ਸਾਰੇ ਦਰੱਖਤਾਂ ਦਾ ਸੱਤਿਆਨਾਸ਼ ਕਰ ਚੁੱਕੀ ਆ। ਹਜ਼ਾਰਾਂ ਲੱਖਾਂ ਦਰੱਖਤ ਉਹਨਾਂ ਨੇ ਪੱਟ ਤੇ ਨੇ। ਮੈਂ ਇਹ ਨਹੀਂ ਕਹਿੰਦਾ ਵੀ ਸੜਕਾਂ ਬਣਾਉਣੀਆਂ ਜ਼ਰੂਰੀ ਨਹੀਂ, ਪਰ ਸੜਕ ਬਣਾਉਣ ਤੋਂ ਪਹਿਲਾਂ ਦਰੱਖਤ ਲਾਉਣੇ ਵੀ ਜ਼ਰੂਰੀ ਨੇ। ਸਾਨੂੰ ਵੀ ਪਤਾ ਵੀ ਸੜਕਾਂ ਸਾਡੀਆਂ ਜ਼ਰੂਰਤਾਂ ਨੇ, ਪਰ ਦਰੱਖਤ ਵੀ ਸਾਡੀ ਉਨੀ ਹੀ ਜ਼ਰੂਰਤ ਨੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਜਿੱਥੇ ਸੜਕਾਂ ਬਣ ਗਈਆਂ, ਉਸ ਦੇ ਨਾਲ ਨਾਲ ਦਰੱਖਤ ਵੱਧ ਤੋਂ ਵੱਧ ਲਗਾਏ ਜਾਣ। ਤੇ ਦੋਸਤੋ, ਤੀਜੀ ਗੱਲ, ਘੱਟ ਤੋਂ ਘੱਟ ਏਸੀ ਤੇ ਘੱਟ ਤੋਂ ਘੱਟ ਗੱਡੀਆਂ ਦੀ ਵਰਤੋਂ ਕਰੋ। ਜੇਕਰ ਲੋੜ ਆ ਤਾਂ ਗੱਡੀ ਲਓ, ਕਿਉਂਕਿ ਗੱਡੀ ਵੀ ਬਹੁਤ ਗਰਮੀ ਪੈਦਾ ਕਰਦੀ ਆ। ਏਸੀ ਤਾਂ ਦੋਸਤੋ ਉਦੋਂ ਜ਼ਿਆਦਾ ਗਰਮੀ ਪੈਦਾ ਕਰਦਾ। ਤੇ ਦੋਸਤੋ, ਜਿੱਥੇ ਕਿਤੇ ਏਸੀ ਲੱਗਿਆ ਹੋਵੇ, ਤੁਹਾਨੂੰ ਤਾਂ ਉਹ ਠੰਡਕ ਪ੍ਰੋਵਾਈਡ ਕਰ ਰਿਹਾ ਹੁੰਦਾ, ਪਰ ਜਦੋਂ ਉਸ ਦੇ ਬਾਹਰ ਖੜੋਗੇ ਨਾ ਤਾਂ ਇੰਨੀ ਤਪਸ਼ ਆਉਂਦੀ ਹੈ ਨਾ, ਤਾਂ ਸਮਝੋ ਜਲੂਸ ਨਿਕਲ ਜਾਂਦਾ ਬਾਹਰਲੇ ਵਾਤਾਵਰਨ ਦਾ। ਇਸ ਕਰਕੇ ਦੋਸਤੋ, ਏਸੀ ਘੱਟ ਤੋਂ ਘੱਟ। ਤੀਜਾ ਦੋਸਤੋ, ਹੁਣ ਕੀ ਹੋਇਆ ਵੀ ਹਰ ਇੱਕ ਚੀਜ਼ ਕੰਕਰੀਟ ਦੀ ਬਣੀ ਹੋਈ ਆ, ਸੜਕਾਂ ਵੀ ਕੰਕਰੀਟ ਦੀਆਂ, ਘਰ ਵੀ ਕੰਕਰੀਟ ਦਾ, ਤੇ ਦਰੱਖਤਾਂ ਦੀ ਗਿਣਤੀ ਨਾ ਮਾਤਰ ਹੀ ਰਹਿ ਗਈ, ਘਟਦੀ ਜਾ ਰਹੀ ਆ। ਤੁਸੀਂ ਇੱਕ ਗੱਲ ਨੋਟ ਕਰਿਆ ਜੇ ਦੋਸਤੋ, ਜਿੱਥੇ ਦਰੱਖਤ ਹੁੰਦੇ ਬਹੁਤ ਸਾਰੇ, ਉੱਥੇ ਘੱਟੋ ਘੱਟ ਵੀ 4 ਡਿਗਰੀ ਟੈਂਪਰੇਚਰ ਦਾ ਫਰਕ ਰਹਿੰਦਾ, ਤੇ ਜਿੱਥੇ ਦਰੱਖਤ ਨਹੀਂ ਹੁੰਦੇ ਉੱਥੇ ਘੱਟੋ ਘੱਟ ਵੀ 5 ਤੋਂ 6 ਡਿਗਰੀ ਟੈਂਪਰੇਚਰ ਜ਼ਿਆਦਾ ਹੁੰਦਾ। ਦੋਸਤੋ, ਤੀਜੀ ਗੱਲ, 1 ਕਿਲੋਮੀਟਰ ਦੇ ਏਰੀਏ ਦੇ ਵਿੱਚ ਦੋਸਤੋ ਸਰਕਾਰ ਕਹਿੰਦੀ ਆ ਵੀ 200 ਤੋਂ ਲੈ ਕੇ 300 ਦਰੱਖਤਾਂ ਦੀ ਲੋੜ ਆ।
ਤੇ ਆਪਣੇ ਮੈਂ 1 ਕਿਲੋਮੀਟਰ ਏਰੀਏ ਦੇ ਵਿੱਚ ਗਿਣੇ ਆ, ਮੁਸ਼ਕਲ ਨਾਲ 50 ਦਰੱਖਤ ਨੇ ਦੋਸਤੋ, ਮੁਸ਼ਕਲ ਨਾਲ 50 ਦਰੱਖਤ ਮੈਂ ਗਿਣੇ ਨੇ, ਕਿਉਂਕਿ 1 ਕਿਲੋਮੀਟਰ ਦੇ ਸਕੁਏਅਰ ਫੁੱਟ ਦੇ ਵਿੱਚ, 1 ਕਿਲੋਮੀਟਰ ਏਰੀਆ ਦਾ ਸਕੁਏਅਰ ਫੁੱਟ ਕੱਢਿਆ ਜਾਵੇ ਨਾ, 1 ਕਿਲੋਮੀਟਰ ਸਕੁਏਅਰ ਮੀਟਰ ਦੇ ਵਿੱਚ ਤਾਂ 400 ਤੋਂ ਲੈ ਕੇ 500 ਦਰੱਖਤ ਚਾਹੀਦੇ ਆ। ਤੇ ਪਰ ਮੈਂ ਜਿਹੜੇ ਗਿਣੇ ਨੇ ਆਹ ਇਸ ਏਰੀਏ ਦੇ ਵਿੱਚ, ਆਹ ਇਸ ਏਰੀਏ ਦੇ ਵਿੱਚ ਮੈਂ ਟੋਟਲ ਮਸਾਂ 50 ਦਰੱਖਤ ਗਿਣੇ ਦੋਸਤੋ। ਸ਼ੁਕਰ ਆ ਵੀ 50 ਵੀ ਹੈਗੇ ਆ। ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਗਰਮੀ ਵਧਣ ਦਾ। ਦੋਸਤੋ, ਸਰਕਾਰ ਨੂੰ ਵੀ ਚਾਹੀਦਾ ਵੀ ਜਿਹੜੀਆਂ ਆਹ ਲਾਈਨਾਂ ਨੇ, ਬਿਜਲੀ ਵਾਲੀਆਂ ਲਾਈਨਾਂ ਨੇ ਦੋਸਤੋ, ਆਹ ਦੇਖੋ ਜੀ, ਇੱਥੇ ਪਹਿਲਾਂ ਦਰੱਖਤ ਹੁੰਦੇ ਸੀਗੇ, ਜਦੋਂ ਬਿਜਲੀ ਦੀ ਲਾਈਨ ਨਿਕਲੀ ਉਸ ਤੋਂ ਬਾਅਦ ਮੈਨੂੰ ਦਰੱਖਤ ਯਾਨੀ ਕਿ ਵੱਢਣੇ ਪਏ। ਤਾਂ ਦੋਸਤੋ, ਸਰਕਾਰ ਨੂੰ ਚਾਹੀਦਾ ਵੀ ਇਹਨਾਂ ਲਾਈਨਾਂ ਨੂੰ ਅੰਡਰਗਰਾਊਂਡ ਕਰ ਦਿੱਤਾ ਜਾਵੇ। ਦੋਸਤੋ, ਇੱਧਰ ਦੀ ਲਾਈਨ ਨਹੀਂ ਟੱਪਦੀ ਤਾਂ ਦੇਖ ਲਓ ਤੋੜ ਦਰੱਖਤ ਲੱਗੇ ਹੋਏ ਨੇ, ਹਾਲਾਂਕਿ ਸਫੈਦੇ ਲੱਗੇ ਨੇ, ਚਲੋ ਫਿਰ ਵੀ ਠੀਕ ਆ, ਬਟ ਸਫੈਦਿਆਂ ਨਾਲੋਂ ਡੇਕਾਂ, ਨਿੰਮ, ਕਿੱਕਰਾਂ, ਟਾਹਲੀਆਂ ਇਹ ਜਿਹੜੀਆਂ ਕਿ ਬੈਟਰ ਚੋਇਸ ਨੇ ਆਪਣੇ ਵਾਸਤੇ, ਜੋ ਕਿ ਆਪਣੇ ਵਾਤਾਵਰਨ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ। ਤਾਂ ਦੋਸਤੋ, ਇਹਨਾਂ ਲਾਈਨਾਂ ਨੂੰ ਵੀ ਸਰਕਾਰ ਨੂੰ ਅੰਡਰਗਰਾਊਂਡ ਕਰਨਾ ਚਾਹੀਦਾ। ਜੇਕਰ ਇਹ ਲਾਈਨ ਅੰਡਰਗਰਾਊਂਡ ਹੋ ਗਈ ਤਾਂ ਕਿਹਦਾ ਜੀਅ ਨਹੀਂ ਕਰਦਾ ਆਪਦੇ ਖੇਤ ਦੇ ਨਾਲ ਨਾਲ ਦਰੱਖਤ ਲਾਉਣ ਦਾ? ਤੇ ਦੋਸਤੋ, ਪਰ ਮੈਂ ਇੱਥੇ ਡੇਗਾ ਲਾ ਰਿਹਾ, ਮੈਂ ਚਾਰ ਦਰੱਖਤ ਲਾਉਣੇ ਨੇ, ਇੱਕ ਇਸ ਗੁੱਠ ਤੇ, ਤੇ ਇਸ ਇੱਕ ਆ ਖੰਭੇ ਤੋਂ ਥੋੜ੍ਹਾ ਜਿਹਾ ਅੱਗੇ ਵਿਚਾਲੇ ਜੇ, ਤੇ ਇੱਕ ਮੋਟਰ ਦੇ ਕੋਲੇ, ਤੇ ਇੱਕ ਉਹ ਪਰਲੀ ਗੁੱਠ ਤੇ। ਚਾਰ ਡੇਕਾਂ ਲਾਊਂਗਾ, ਕਿਉਂਕਿ ਡੇਕਾਂ ਦੀ ਹਾਈਟ ਇੰਨੀ ਜਾਂਦੀ ਨਹੀਂ ਹੁੰਦੀ, ਉਹ ਥੱਲੇ ਥੱਲੇ ਹੀ ਰਹਿੰਦੀਆਂ ਨੇ। ਇਸ ਕਰਕੇ ਹਰ ਇੱਕ ਜ਼ਿਮੀਂਦਾਰ ਨੂੰ ਚਾਰ ਦਰੱਖਤ, ਡੇਕਾਂ ਲਾ ਲਓ, ਨਿੰਮਾਂ ਲਾ ਲਓ, ਜ਼ਰੂਰ ਲਾਉਣੇ ਚਾਹੀਦੇ, ਜਿਨ੍ਹਾਂ ਦੀ ਹਾਈਟ ਘੱਟ ਹੋਵੇ, ਲੰਮੀ ਨਾ ਜਾਵੇ, ਤਾਂ ਜੋ ਉੱਪਰ ਤਾਰਾਂ ਨਾਲ ਵੀ ਨਾ ਲੱਗਣ।